Bathinda ਤੋਂ ਦਿੱਲੀ ਜਾਣ ਵਾਲੀ ਫਲਾਈਟ ਵੀ ਰੱਦ ਕਰ ਦਿੱਤੀ ਗਈ ਹੈ। ਤਾਂ ਬੋਰਡਿੰਗ ਟਿਕਟ ਕੱਟਣ ਤੋਂ ਬਾਅਦ ਉਡਾਨ ਰੱਦ ਕੀਤੀ ਗਈ ਹੈ। ਏਅਰਪੋਰਟ ਤੇ 100 ਦੇ ਕਰੀਬ ਜਿਹੜੇ ਯਾਤਰੀ ਨੇ ਉਹ ਪਰੇਸ਼ਾਨ ਹੋਏ ਨੇ। ਤਾਂ ਲੋਕਾਂ ਨੇ ਏਅਰਲਾਈਨਸ ਦੇ ਖਿਲਾਫ ਰੋਸ ਜਤਾਇਆ ਹੈ। ਦੂਰੋਂ ਦੂਰ ਆਏ ਲੋਕ ਏਅਰਲਾਈਨਸ ਤੇ ਵਿਰੋਧ ਕਰ ਰਹੇ ਨੇ ਤੇ ਲਗਾਤਾਰ ਲੋਕਾਂ ਦੇ ਵੱਲੋਂ ਇਸ ਦੇ ਉੱਤੇ ਸ਼ਿਕਾਇਤ ਦਿੱਤੀ ਜਾ ਰਹੀ ਹੈ। ਰੱਦ ਕਰਨ ਦੇ ਉੱਤੇ ਜਿਹੜੇ ਨੇ ਕਾਫੀ ਜਿਹੜੇ ਲੋਕ ਨੇ ਇਸ ਦੇ ਵਿੱਚ ਪਰੇਸ਼ਾਨ ਹੋਏ ਨੇ। ਕਰੀਬ 100 ਤੋਂ ਵੱਧ ਯਾਤਰੀ ਜਿਹੜੇ ਸਨ ਉਹ ਸਫ਼ਰ ਕਰਨ ਵਾਲੇ ਸਨ, ਜਿਸ ਦੌਰਾਨ ਹੁਣ ਜਿਹੜੇ ਨੇ ਲੋਕਾਂ ਦੇ ਵੱਲੋਂ ਪਰੇਸ਼ਾਨੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ ਹੈ ਤੇ ਫਲਾਈਟ ਜਿਹੜੀ ਹੈ ਕੈਂਸਲ ਹੋਈ ਹੈ।
ਉਹ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ।
ਤਾਂ ਬਠਿੰਡਾ ਤੋਂ ਦਿੱਲੀ ਜਾਣ ਵਾਲੀ ਫਲਾਈਟ ਰੱਦ ਹੋਣ ਤੋਂ ਬਾਅਦ ਲੋਕਾਂ ਦੇ ਵਿੱਚ ਭਾਰੀ ਰੋਸ ਹੈ। ਤੇ ਮੇਰੇ ਸਹਿਯੋਗੀ ਸੂਰਜ ਪਾਨ ਫੋਨ ਲਾਈਨ ਤੇ ਮੌਜੂਦ ਨੇ। ਸੂਰਜ, ਕੀ ਕੁਝ ਅਪਡੇਟ ਹੈ? ਆਖਿਰ ਕੀ ਕੁਝ ਹੋਇਆ ਹੈ ਕਿ ਜਿਸ ਕਾਰਨ ਇਹ ਫਲਾਈਟ ਨੂੰ ਜਿਹੜਾ ਰੱਦ ਕੀਤਾ ਗਿਆ ਹੈ?
ਦੇਖੋ, ਜਿਹੜੇ ਵੀ ਪੈਸੇਂਜਰ ਸੀ ਉਹਨਾਂ ਨੇ ਕਿਤੇ ਨਾ ਕਿਤੇ ਇਸ ਚੀਜ਼ ਨੂੰ ਨਾਰਾਜ਼ਗੀ ਜ਼ਾਹਰ ਕੀਤੀ ਹੈ ਕਿ ਜਦੋਂ ਅਸੀਂ ਉੱਥੇ ਪਹੁੰਚਦੇ ਹਾਂ, ਸਾਨੂੰ ਕੋਈ ਵੀ ਜਿਹੜੀ ਫਲਾਈਟ ਰੱਦ ਹੋਣ ਦੀ ਇਨਫੋਰਮੇਸ਼ਨ ਨਹੀਂ ਦਿੱਤੀ ਜਾਂਦੀ।
ਜੀ
ਇੱਥੋਂ ਤੱਕ ਕਿ ਜਿਹੜੇ ਬੋਰਡਿੰਗ ਪਾਸ ਸੀ ਉਹ ਵੀ ਸਾਨੂੰ ਜਾਰੀ ਕਰ ਦਿੱਤੇ ਸੀ ਤੇ ਉਸ ਤੋਂ ਬਾਅਦ ਐਨ ਮੌਕੇ ਤੇ ਆ ਕੇ ਸਾਨੂੰ ਕਿਹਾ ਜਾਂਦਾ ਹੈ ਕਿ ਫਲਾਈਟ ਹੈ ਜਿਹੜੀ ਰੱਦ ਕਰ ਦਿੱਤੀ ਗਈ ਹੈ। ਹਾਲਾਂਕਿ ਲੋਕਾਂ ਨੇ ਆਪਦੇ ਆਪਦੇ ਕੰਮਾਂ ਦਾ ਹਵਾਲਾ ਦਿੱਤਾ, ਕਿਸੇ ਨੇ ਇੰਟਰਵਿਊ ਤੇ ਜਾਣਾ ਸੀ, ਕਿਸੇ ਦਾ ਕੋਈ ਬਿਜ਼ਨਸ ਦਾ ਉੱਥੇ ਕੋਈ ਮੀਟਿੰਗ ਸੀ, ਕਿਸੇ ਦੇ ਕੋਈ ਹੋਰ ਸੀ, ਤਾਂ ਕਰਕੇ ਗੁੱਸੇ ਦੇ ਵਿੱਚ ਯਾਤਰੀ ਸੀ।
ਜੀ
ਔਰ ਜਿਨ੍ਹਾਂ ਯਾਤਰੀ ਨੇ ਵੀਡੀਓ ਨੇ ਜਿਹੜੀਆਂ ਬਠਿੰਡਾ ਦੇ ਏਅਰਪੋਰਟ ਸਟੇਸ਼ਨ ਤੋਂ ਸਾਹਮਣੇ ਆਈਆਂ ਨੇ ਔਰ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ ਜਿਹੜੀ ਖੱਜਲ ਖੁਆਰੀ ਹੈ ਉਸ ਦੀ ਭਰਪਾਈ ਹੈ ਉਹ ਏਅਰਲਾਈਨਸ ਨੂੰ ਕਰਨੀ ਚਾਹੀਦੀ ਹੈ। ਤਾਂ ਕਰਕੇ ਗੁੱਸੇ ਦੇ ਵਿੱਚ ਯਾਤਰੀ ਸੀ, 100 ਦੇ ਕਰੀਬ ਯਾਤਰੀ ਦੱਸੇ ਜਾ ਰਹੇ ਨੇ ਜਿਨ੍ਹਾਂ ਨੇ ਬਠਿੰਡਾ ਦੇ ਪੀਸੀਐਨ ਏਅਰਪੋਰਟ ਤੋਂ ਦਿੱਲੀ ਦੇ ਲਈ ਰਵਾਨਾ ਹੋਣਾ ਸੀਗਾ।
ਜੀ, ਤੇ ਆਮ ਤੌਰ ਤੇ ਅਜਿਹੀ ਆਪਣੇ ਆਪ ਦੇ ਵਿੱਚ ਇਨਸੀਡੈਂਟ ਹੈਰਾਨ ਕਰ ਦੇਣ ਵਾਲਾ ਹੈ, ਕਿਉਂਕਿ ਟਿਕਟਾਂ ਬੋਰਡਿੰਗ ਟਿਕਟਸ ਹੋਣ ਤੋਂ ਬਾਅਦ ਅਜਿਹੀ ਉਡਾਨ ਭਰਨ ਦੀ ਨਾ ਰੱਦ ਹੋਣ ਦੀ ਜਿਹੜੀ ਖਬਰ ਸਾਹਮਣੇ ਆਉਣ ਤੋਂ ਬਾਅਦ ਯਾਤਰੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ ਕਰਨਾ ਜਿਹੜਾ ਆਮ ਤੌਰ ਤੇ ਬਹੁਤ ਜ਼ਾਹਿਰ ਹੋ ਜਾਂਦਾ ਹੈ। ਤੇ ਕੋਈ ਕੁਝ ਲੋਕਾਂ ਦੇ ਵੱਲੋਂ ਕੀ ਕੁਝ ਕਹਿਣਾ ਇਸ ਦੇ ਉੱਤੇ?
ਬਿਲਕੁਲ, ਲੋਕਾਂ ਦਾ ਇਹੀ ਕਹਿਣਾ ਹੈ ਕਿ ਜਿਹੜੀ ਬਠਿੰਡਾ ਤੋਂ ਦਿੱਲੀ ਨੂੰ ਜਿਹੜੀ ਫਲਾਈਟ ਜਾਂਦੀ ਹੈ, ਖਾਸ ਤੌਰ ਤੇ ਇਸ ਨੂੰ ਪ੍ਰਮੋਟ ਕਰਨ ਲਈ ਲੋਕ ਸੋਸ਼ਲ ਮੀਡੀਆ ਤੇ ਫੋਟੋ ਵੀਡੀਓ ਪਾ ਰਹੇ ਨੇ, ਕਿਉਂਕਿ ਕਾਫੀ ਲੰਬੇ ਟਾਈਮ ਤੋਂ ਬਾਅਦ ਜਿਹੜੀ ਇਹ ਫਲਾਈਟ ਹੈ ਦਿੱਲੀ ਦੇ ਲਈ ਰਵਾਨਾ ਹੋਈ ਹੈ।
ਜੀ
ਲੋਕ ਇਹ ਚਾਹੁੰਦੇ ਨੇ ਕਿ ਫਲਾਈਟ ਲਗਾਤਾਰ ਚੱਲਦੀ ਰਹੇ, ਤਾਂ ਕਰਕੇ ਲੋਕ ਟ੍ਰੇਨ ਦੀ ਜਗ੍ਹਾ ਜਾਣ ਦੇ ਬਜਾਏ ਇੱਥੇ ਬਾਈ ਏਅਰ ਜਾਂਦੇ ਨੇ।
ਜੀ
ਤਾਂ ਕਰਕੇ ਜਦੋਂ ਲੋਕ ਇਸ ਤਰ੍ਹਾਂ ਦੀ ਖੱਜਲ ਖੁਆਰੀ ਉੱਥੇ ਏਅਰਪੋਰਟ ਤੇ ਹੋਏਗੀ, 100 ਦੇ ਕਰੀਬ ਯਾਤਰੀ ਸੀ ਜਿਨ੍ਹਾਂ ਦੇ ਕੋਈ ਜ਼ਰੂਰੀ ਕੰਮਕਾਜ ਸੀ, ਕਿਸੇ ਨੇ ਕੋਈ ਬਿਮਾਰ ਦਾ ਪਤਾ ਲੈਣ ਜਾਣਾ ਸੀ, ਕਈਆਂ ਦੀ ਇੰਟਰਵਿਊ ਸੀਗੀ, ਤਾਂ ਕਰਕੇ ਨਾਰਾਜ਼ਗੀ ਜ਼ਾਹਰ ਤੌਰ ਤੇ ਕਿ ਮਿਸਕਮਿਊਨੀਕੇਸ਼ਨ ਹੈ, ਕੋਈ ਇਨਫੋਰਮੇਸ਼ਨ ਹੈ ਜਿਹੜੀ ਐਡਵਾਂਸ ਦੇ ਨਹੀਂ ਦਿੱਤੀ ਗਈ ਹੈ।
ਜੀ
ਈਵਨ ਕਿ ਉਹਨਾਂ ਨੂੰ ਲਾਸਟ ਟਾਈਮ ਤੱਕ ਵੀ ਬਿਠਾ ਕੇ ਰੱਖਿਆ ਗਿਆ, ਬੋਰਡਿੰਗ ਪਾਸ ਤੱਕ ਦੇ ਦਿੱਤੇ ਗਏ ਨੇ ਔਰ ਕਿਤੇ ਨਾ ਕਿਤੇ ਜਾ ਕੇ ਜਿਹੜੇ ਖੱਜਲ ਖੁਆਰ ਨੇ ਜਿਹੜੇ ਏਅਰਪੋਰਟ ਤੇ ਯਾਤਰੀ ਹੁੰਦੇ ਹੋਏ ਨਜ਼ਰ ਆਏ।
ਜੀ, ਧੰਨਵਾਦ ਸੂਰਜ ਇਸ ਤਮਾਮ ਜਾਣਕਾਰੀ ਦੇ ਲਈ। ਤਾਂ ਬਠਿੰਡਾ ਦੇ ਵਿੱਚ ਦਿੱਲੀ ਜਾਣ ਵਾਲੀ ਫਲਾਈਟ ਰੱਦ ਹੋਈ ਹੈ।
Bathinda airport ਤੇ ਸਾਡੀ ਬੁਕਿੰਗ ਸੀਗੀ ਅੱਜ ਦੀ। ਇਹਨਾਂ ਨੇ ਕੀਤਾ ਪਹਿਲਾਂ ਤਾਂ ਜਿਹੜਾ ਆਪਣਾ ਫਲਾਈਟ ਸੀ ਉਹ ਡਿਲੇ ਕਰਤੀ। ਡਿਲੇ ਤੋਂ ਬਾਅਦ ਇਹਨਾਂ ਨੇ ਇੱਕਦਮ ਹੀ ਸਾਨੂੰ 8 ਵਜੇ, 7 ਵਜੇ, 7:30 ਵਜੇ ਕਹਿਤਾ ਬਈ ਕੈਂਸਲ ਹੋ ਗਈ। ਸਾਡੀ 11 ਵਜੇ ਦੀ ਦਿੱਲੀ ਤੋਂ ਫਲਾਈਟ ਸੀ।
ਦਿੱਲੀ ਤੋਂ ਫਲਾਈਟ ਸੀ ਆਪਣਾ ਮਲੇਸ਼ੀਆ ਲਈ, ਤੇ ਉਸ ਕਰਕੇ ਸਾਨੂੰ ਉਹ ਹੁਣ ਕੈਂਸਲ ਕਰਨੀ ਪਈ। ਕੈਂਸਲ ਕਰਨ ਨਾਲ ਸਾਨੂੰ ਅਗਲੇ ਦਿਨ ਫਿਰ ਨਵੀਂ ਟਿਕਟ ਲੈਣੀ ਪਏਗੀ। ਇਸ ਕਰਕੇ ਸਾਨੂੰ ਸਾਡਾ ਜੋ ਹਰਜਾਨਾ ਹੋਇਆ, ਇੰਨਾ ਸਾਡਾ ਨੁਕਸਾਨ ਹੋਇਆ, ਸਾਡਾ 20-25 ਹਜ਼ਾਰ ਰੁਪਇਆ ਐਵੇਂ ਗਿਆ ਬੇਫਜ਼ੂਲ। ਉਸ ਲਈ ਏਅਰਪੋਰਟ ਅਥਾਰਟੀ ਨੂੰ ਤੇ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਹੈ।
ਤੇ ਇੱਥੇ ਆਏ, ਇੱਥੇ ਘੰਟਾ ਅਸੀਂ ਵੇਟ ਫੇਰ ਕਰ ਰਹੇ ਹਾਂ ਤੇ ਵੇਟ ਕਰਨ ਤੋਂ ਬਾਅਦ ਸਾਨੂੰ ਕਹਿ ਦਿੱਤਾ ਗਿਆ ਵੀ ਤੁਹਾਡੀ ਫਲਾਈਟ ਕੈਂਸਲ ਹੋ ਗਈ। ਸਾਨੂੰ ਕੋਈ ਅਗਾਊਂ ਸੂਚਨਾ ਨਹੀਂ ਦਿੱਤੀ ਇਹਨਾਂ ਨੇ। ਨਾ ਸੂਚਨਾ ਦੇਣ ਕਾਰਨ ਸਾਡੀ ਦਿੱਲੀ ਵਾਲੀ ਫਲਾਈਟ, ਇੰਟਰਨੈਸ਼ਨਲ ਜਿਹੜੀ ਫਲਾਈਟ ਸੀ ਮਲੇਸ਼ੀਆ ਵਾਲੀ, ਉਹ ਵੀ ਲਗਭਗ ਕੈਂਸਲ ਹੋ ਗਈ, ਕਿਉਂਕਿ ਇੱਥੋਂ ਸ਼ਾਮ 7 ਵਜੇ ਤੋਂ 11 ਵਜੇ ਤੱਕ ਦਿੱਲੀ ਨਹੀਂ ਪਹੁੰਚਿਆ ਜਾ ਸਕਦਾ ਬਠਿੰਡੇ ਤੋਂ। ਤੇ ਉਸ ਕਾਰਨ ਸਾਨੂੰ ਬਹੁਤ ਵੱਡਾ ਲੋਸ ਹੋਇਆ। ਏਅਰਪੋਰਟ ਅਥਾਰਟੀ ਇਹਨਾਂ ਦਾ ਹਰਜਾਨਾ ਭਰੇ, ਇਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਏਅਰਪੋਰਟ ਅਥਾਰਟੀ ਨੂੰ, ਜਿਨ੍ਹਾਂ ਨੇ ਸਾਨੂੰ ਬਹੁਤ ਖਰਾਬ ਕੀਤਾ। ਇਹਦੇ ਨਾਲ ਹੀ ਬਹੁਤ ਪਬਲਿਕ ਖਰਾਬ ਹੋ ਰਹੀ ਹੈ, ਜਿਨ੍ਹਾਂ ਦੇ ਦਿੱਲੀ ਕੱਲ ਇੰਟਰਵਿਊ ਸੀ, ਕਈ ਤਰ੍ਹਾਂ ਦੇ ਪੇਪਰ ਸੀ, ਕਿਸੇ ਨੇ ਹੋਰ ਅੱਗੇ ਇੰਟਰਨੈਸ਼ਨਲ ਫਲਾਈਟ ਤੇ ਜਾਣਾ ਸੀ। ਬਹੁਤ ਵੱਡਾ ਇਹਨਾਂ ਨੇ ਅਣਗਹਿਲੀ ਵਰਤੀ ਹੈ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।